ਅੱਜ ਥਾਣਾ ਵੇਰਕਾ ਦੇ ਇੰਚਾਰਜ ਸਰਦਾਰ ਬਲਵਿੰਦਰ ਸਿੰਘ ਸੰਧੂ ਦੀ ਅਗਵਾਈ ਹੇਠ ਪੁਲਿਸ ਵੱਲੋਂ ਵੇਰਕਾ ਇਲਾਕੇ ਵਿੱਚ ਵਾਹਨਾਂ ਦੀ ਵਿਸ਼ੇਸ਼ ਚੈਕਿੰਗ ਮੁਹਿੰਮ ਚਲਾਈ ਗਈ। ਇਸ ਦੌਰਾਨ ਪੁਲਿਸ ਟੀਮ ਨੇ ਗੱਡੀਆਂ ਤੇ ਦੋ ਪਹੀਆ ਵਾਹਨਾਂ ਦੀ ਪੂਰੀ ਤਰ੍ਹਾਂ ਜਾਂਚ ਕੀਤੀ ਤੇ ਲੋਕਾਂ ਨੂੰ ਸੁਰੱਖਿਆ ਸੰਬੰਧੀ ਜ਼ਰੂਰੀ ਨਿਰਦੇਸ਼ ਵੀ ਦਿੱਤੇ। ਇਸ ਮੁਹਿੰਮ ਤਹਿਤ ਇਲਾਕਿਆਂ ਦੇ ਦੁਕਾਨਦਾਰਾਂ ਨੂੰ ਵੀ ਅਪੀਲ ਕੀਤੀ ਗਈ ਕਿ ਉਹ ਆਪਣੀ ਦੁਕਾਨ ਤੋਂ ਬਾਹਰ ਸਮਾਨ ਨਾ ਲਗਾਉਣ। ਪੁਲਿਸ ਨੇ ਸਾਫ਼ ਕੀਤਾ ਕਿ ਜੇਕਰ ਕਿਸੇ ਨੇ ਹਦਾਇਤਾਂ ਦੀ ਉਲੰਘਣਾ ਕੀਤੀ ਤਾਂ ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਇੰਚਾਰਜ ਸਰਦਾਰ ਬਲਵਿੰਦਰ ਸਿੰਘ ਸੰਧੂ ਨੇ ਕਿਹਾ ਕਿ ਲੋਕਾਂ ਦੀ ਸੁਰੱਖਿਆ ਤੇ ਟ੍ਰੈਫਿਕ ਪ੍ਰਬੰਧਨ ਨੂੰ ਸੁਚਾਰੂ ਬਣਾਉਣ ਲਈ ਇਹ ਕਾਰਵਾਈ ਨਿਯਮਿਤ ਤੌਰ ਤੇ ਜਾਰੀ ਰਹੇਗੀ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਪੁਲਿਸ ਨਾਲ ਸਹਿਯੋਗ ਕਰਕੇ ਇਲਾਕੇ ਨੂੰ ਸੁਰੱਖਿਅਤ ਬਣਾਓ ਅਤੇ ਆਪਣਾ ਯੋਗਦਾਨ ਵਿੱਚ ਪਾਓ।
ਦੇਖੋ ਜੀ, ਅ, ਦੀਵਾਲੀ ਦਾ ਤਿਉਹਾਰ ਚੱਲ ਰਿਹਾ ਹੈ ਤੇ ਇਸ ਕਰਕੇ ਜਿਹੜਾ ਸਾਡੇ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਸ੍ਰੀ ਗੁਰਪ੍ਰੀਤ ਸਿੰਘ ਜੀ ਭੁੱਲਰ ਆਈਪੀਐਸ, ਉਹਨਾਂ ਦੀਆਂ ਸਖਤ ਹਦਾਇਤਾਂ ਅਨੁਸਾਰ ਅਸੀਂ ਜਿਹੜਾ ਅ, ਭੀੜ ਭਾੜੇ ਵਾਲੇ ਇਲਾਕੇ ਨੇ, ਉਹਨਾਂ ਦੇ ਵਿੱਚ ਸਖਤੀ ਨਾਲ ਚੈਕਿੰਗ ਕਰ ਰਹੇ ਹਾਂ ਅਤੇ ਇਹਨਾਂ ਦੁਕਾਨਦਾਰਾਂ ਨੂੰ ਵੀ ਅਪੀਲ ਕਰ ਰਹੇ ਹਾਂ ਕਿ ਆਪ ਆਪਣਾ ਸਮਾਨ ਜਿਹੜਾ ਵਾ ਉਹ ਦੁਕਾਨਾਂ ਦੇ ਅੰਦਰ ਰੱਖਣ, ਤਾਂ ਕਿ ਲੋਕਾਂ ਨੂੰ ਆਵਾਜਾਈ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ, ਆਪਣੀ ਜਿਹੜੀ ਉਹ ਸ਼ਾਪਿੰਗ ਜਿਹੜੀ ਆਪਣੇ ਆਰਾਮ ਨਾਲ ਕਰ ਸਕਣ ਤੇ ਕਿਸੇ ਤਰ੍ਹਾਂ ਦੀ ਕੋਈ ਵੀ ਅਣਸੁਖਾਵੀ ਘਟਨਾ ਜਿਹੜੀ ਨਾ ਵਾਪਰ ਸਕੇ। ਇਸ ਕਰਕੇ ਜਿਹੜਾ ਅਸੀਂ ਜਿਹੜੇ ਕੋਈ ਰੋਂਗ ਸਾਈਡ, ਅੱਜ ਅਸੀਂ ਰੋਂਗ ਸਾਈਡ ਜਿਹੜੇ ਆ ਰਹੇ ਸੀ ਚੌਂਕ ਦੇ ਵਿੱਚ, ਉਹਨਾਂ ਦੇ ਵੀ ਚਲਾਨ ਕੀਤੇ ਆ ਔਰ ਟ੍ਰਿਪਲ ਰਾਈਡਿੰਗ ਔਰ ਮੂੰਹ ਬੰਨ੍ਹ ਕੇ ਜਿਹੜੇ ਚ- ਚੱਲਦੇ ਆ, ਉਹਨਾਂ ਦੇ ਚਲਾਨ ਕੀਤੇ ਗਏ ਆ। ਜਿਹੜੇ ਬਿਨਾਂ ਨੰਬਰ ਹੈਗੇ ਨੇ, ਉਹਨਾਂ ਨੂੰ ਬਾਉਂਡ ਵੀ ਕੀਤਾ ਗਿਆ ਹੈ ਤੇ ਦੁਕਾਨਦਾਰਾਂ ਨੂੰ ਸਾਰਿਆਂ ਨੂੰ ਅਪੀਲ ਕੀਤੀ ਗਈ ਕਿ ਆਪ ਆਪਣੀਆਂ ਦੁਕਾਨਾਂ ਨੂੰ ਜਰਾ ਪਿੱਛੇ ਰੱਖੋ, ਅੱਗੇ ਰਸਤਾ ਜਿਹੜਾ ਨਾ ਰੋਕੋ।
ਸਰ, ਕੁਝ ਲੋਕ ਪੁਲਿਸ ਨੂੰ ਦੇਖ ਕੇ ਭੱਜਦੇ, ਜਦੋਂ ਪੁਲਿਸ ਨੂੰ ਰੋਕਦੇ ਤਾਂ ਲੋਕ ਭੱਜਦੇ ਆ, ਸਮਝਦੇ ਨੇ ਐਕਸੀਡੈਂਟ ਦਾ ਅਗੋ ਖਤਰਾ ਹੋ ਸਕਦਾ ਹੈ।
ਵੇਖੋ ਜੀ, ਹੁਣ ਜਿਹੜਾ ਚੋਰ ਆ ਉਹ ਭੱਜਦਾ ਹੁੰਦਾ ਵਾ ਪੁਲਿਸ ਨੂੰ ਵੇਖ ਕੇ, ਉਹ ਡਰਦੇ। ਜਿਹੜਾ ਜਿਹੜਾ ਕੋਈ ਗਲਤੀ ਆ, ਜੇ ਕੋਈ ਕਾਗਜ਼ ਪੂਰੇ ਨਹੀਂ ਹੈਗੇ ਜਾਂ ਜੇ ਕੋਈ ਗਲਤੀ ਆ, ਤਾਂ ਉਹ ਫਿਰ ਉਹ ਵੇਖ ਕੇ ਭੱਜਦਾ ਵਾ। ਲੇਕਿਨ ਮੈਂ ਤਾਂ ਅਪੀਲ ਕਰਾਂਗਾ ਕਿ ਜੇ ਕੋਈ ਤੁਹਾਡੇ ਕੋਲ ਕੋਈ ਪ੍ਰੋਬਲਮ ਹੈ, ਕੋਈ ਕਾਗਜ਼ ਪੱਤਰ ਘੱਟ ਆ, ਤਾਂ ਉਹ ਪੂਰਾ ਕਰਨ ਤੇ ਉਹ ਆਪਣੇ ਕਾਨੂੰਨ ਮੁਤਾਬਕ ਜਿਹੜਾ ਵਾ ਰੋਡ ਦੇ ਉੱਤੇ ਚੱਲਣ। ਵੇਖੋ ਜੀ, ਇਹ ਤੇ ਫਿਤਰਤ ਹੈ ਲੋਕਾਂ ਦੀ ਜਿਹੜੀ ਵੀ ਆਪਣੀ, ਉਹਨਾਂ ਨਾਲ ਦੱਸਣਾ ਜੀ ਨਹੀਂ, ਮੈਂ ਵੀ ਇੱਧਰੋਂ ਐ ਨੂੰ ਆ ਰਿਹਾ, ਇੱਧਰੋਂ ਆ ਜਾ ਰਿਹਾ ਜੀ। ਲੇਕਿਨ ਫਿਰ ਵੀ ਆ ਮੈਂ ਅਸੀਂ ਇਹਨਾਂ ਨੂੰ ਸਮਝਾਉਂਦੇ ਆ ਕਿ ਤੁਸੀਂ ਕਾਨੂੰਨ ਦੀ ਪਾਲਣਾ ਕਰੋ, ਜਿਸ ਤਰੀਕੇ ਨਾਲ ਜ- ਜਿਸ ਰਾਹ ਜੋ ਜਿਸ ਵਾਸਤੇ ਬਣਿਆ ਉਸੇ ਰਾਹ ਜਾਓ, ਆਪਾਂ ਰੋਂਗ ਸਾਈਡ ਨਾ ਜਾਈਏ ਤਾਂ ਕਿ ਐਕਸੀਡੈਂਟ ਨਾ ਹੋ ਸਕੇ। ਇਸੇ ਕਰਕੇ ਇਹਨਾਂ ਨੂੰ ਲੋਕਾਂ ਨੂੰ ਸਮਝਾ ਰਹੇ ਆ ਕਿ ਆਪਣੇ ਜਿਹੜਾ ਰਸਤਾ ਬਣਿਆ ਉਸ ਰਸਤੇ 'ਤੇ ਘੁੰਮ ਕੇ ਆਉਣਾ ਜਿੱਦਾਂ ਪੈਂਦਾ ਤੇ ਤੁਸੀਂ ਘੁੰਮ ਕੇ ਆਵੋ, ਕੋਈ ਗੱਲ ਨਹੀਂ, ਲੇਕਿਨ ਰੋਂਗ ਸਾਈਡ ਜਾਵਾਂਗੇ ਕੋਈ ਕੋਈ ਤੇਜ਼ ਰਫ਼ਤਾਰ ਕੋਈ ਗੱਡੀ ਆ ਕੇ ਐਕਸੀਡੈਂਟ ਹੋਣ ਦਾ ਕਾਰਨ ਬਣ ਜਾਂਦਾ। ਇਸ ਕਰਕੇ ਇਹਨਾਂ ਨੂੰ ਸਮਝਾ ਰਹੇ ਆ ਔਰ ਇਹਨਾਂ ਦੇ ਚਲਾਨ ਕਰ ਰਹੇ ਆ।
ਲਾਈ ਨਾ ਉੱਥੇ ਲੋਕਾਂ ਨੇ ਗੱਡੀਆਂ ਤੇ ਲਗਾਈਆਂ।
ਅੱਜ ਅਸੀਂ ਜਿਹੜੇ ਰੋਂਗ ਪਾਰਕਿੰਗ ਸੀ ਉਹਦੀ ਚ- ਚਲਾਨਿੰਗ ਕੀਤੀ ਹੋਈ ਆ, ਉਹਨਾਂ ਨੂੰ ਅ, ਹਦਾਇਤ ਵੀ ਕਰਤੀ ਹੈ ਕਿ ਅੱਗੇ ਤੋਂ ਇੱਥੇ ਨਹੀਂ ਕਰੋਗੇ, ਅਸੀਂ ਗੱਡੀ ਬਾਉਂਡ ਕਰਕੇ ਕਰਾਂਗੇ, ਲੈ ਕੇ ਜਾਵਾਂਗੇ। ਬਾਕੀ ਜਿਹੜੇ ਵਹੀਕਲ ਜਿਹੜੇ ਕੋਈ ਰੋਂਗ ਸਾਈਡ ਉਹ ਕੀਤੇ ਆ, ਜਿਹੜੀ ਰੋਂਗ ਪਾਰਕਿੰਗ ਹੈ ਉਹਨਾਂ ਦੇ ਹੀ ਪਾ- ਚਲਾਨ ਕੀਤੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਲੋਕ ਸਾਡੀ ਸਮਾਜ ਦੇ ਵਿੱਚ ਸਿਆਣੇ ਲੋਕ ਵੀ ਹੈਗੇ ਨੇ ਬਹੁਤ ਔਰ ਬਹੁਤ ਪੜ੍ਹੇ ਲਿਖੇ ਲੋਕ ਨੇ। ਉਹ ਜਿਹੜੇ ਪੁਲਿਸ ਦਾ ਜਿਹੜਾ ਕੰਮ ਨੂੰ ਸ਼ਲਾਘਾ ਕਰਦੇ ਨੇ ਵੀ ਇਹ ਚੰਗਾ ਕੰਮ ਕਰ ਰਹੇ ਆ, ਵੀ ਸਾਡੀ ਪਬਲਿਕ ਦੀ ਅਹ, ਅਹ, ਜਿਹੜੀ ਆ ਵੈਲਫੇਅਰ ਵਾਸਤੇ ਕਰ ਰਹੇ ਆ। ਇਸ ਕਰਕੇ ਕਾਫੀ ਲੋਕ ਜਿਹੜੇ ਆ ਜ਼ਿਆਦਾ ਕੋਆਪਰੇਟ ਕਰਦੇ ਆ। ਅੱਜ ਅਸੀਂ ਅੱਡਾ ਵੇਰਕਾ ਦੇ ਵਿੱਚ ਖੜੇ ਆ। ਇੱਥੇ ਜਿਹੜਾ ਦੁਕਾਨਦਾਰਾਂ ਦੇ ਵੀ ਦੇਵੀ ਵਾਲਾ ਬਾਜ਼ਾਰ ਦੇ ਵਿੱਚ ਅਸੀਂ ਅੱਜ ਰਾਉਂਡ ਕੀਤਾ, ਇੱਥੇ ਚੈਕਿੰਗ ਕੀਤੀ ਆ, ਦੁਕਾਨਦਾਰਾਂ ਨੂੰ ਹਦਾਇਤਾਂ ਕੀਤੀਆਂ। ਹਾਂ ਜੀ, ਸਖਤੀ ਨਾਲ ਸਖਤ। ਅੱਜ ਅਸੀਂ ਵਾਰਨਿੰਗ ਕੀਤੀ ਅੱਜ, ਤੇ ਹੁਣ ਜਿਹੜੇ ਆਉਂਦੇ ਦੋ ਤਿੰਨ ਦਿਨ ਵਿੱਚ ਜੇ ਸਾਡੇ ਉਹ ਕਹਿਣ 'ਚ ਨਹੀਂ ਰਹਿਣਗੇ ਤੇ ਫਿਰ ਅਸੀਂ ਉਹਦੇ ਉੱਤੇ ਜੋ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਚੈਕਿੰਗ ਹੈ ਦੀਵਾਲੀ ਕਰਕੇ ਖਾਸ ਕੋਈ ਚੈਕਿੰਗ?
ਫਿਰ ਚੈਕਿੰਗ ਸਾਡੀ ਰੂਟੀਨ ਦੀ ਚੱਲਦੀ ਰਹਿੰਦੀ ਆ, ਵਾ- ਲੇਕਿਨ ਅੱਜ ਅਸੀਂ ਬਾਜ਼ਾਰਾਂ ਦੇ ਵਿੱਚ ਜਿਹੜਾ ਆ ਦੀਵਾਲੀ ਕਰਕੇ ਅਸੀਂ ਚੈਕਿੰਗ ਕੀਤੀ ਹੋਈ।